ਹਾਂਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Road to Punjab ਉੱਪਰ। ਅੱਜ ਆਪਾਂ Biography ਲੈ ਕੇ ਆਏ ਹਾਂ ਪੰਜਾਬ ਦੇ ਮਸ਼ਹੂਰ ਗਾਇਕ Ravinder Grewal ਦੀ, ਜਿਨ੍ਹਾਂ ਨੇ ਬਹੁਤ ਸਾਰੇ ਹਿੱਟ ਗੀਤ ਲੋਕਾਂ ਦੀ ਝੋਲੀ ਪਾਏ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ Ravinder Grewal ਦੀ ਪਤਨੀ ਬਾਰੇ, ਉਹਨਾਂ ਦੇ ਬਚਪਨ ਬਾਰੇ, ਪਰਿਵਾਰ ਬਾਰੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੱਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Road to Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ Ravinder Grewal ਦਾ ਜਨਮ ਜ਼ਿਲ੍ਹਾ ਲੁਧਿਆਣਾ, ਪਿੰਡ ਗੁੱਜਰਵਾਲ ਵਿੱਚ ਹੋਇਆ। ਇਹਨਾਂ ਦੇ ਪਿੰਡ ਨੂੰ ਗਰੇਵਾਲਾਂ ਦੀ ਰਾਜਧਾਨੀ ਵੀ ਕਿਹਾ ਜਾਂਦਾ ਹੈ। ਇਹਨਾਂ ਦਾ ਜਨਮ ਅਠਾਈ ਮਾਰਚ ਉੱਨੀ ਸੌ ਉਨਾਸੀ ਈਸਵੀ ਨੂੰ ਹੋਇਆ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਉਮਰ ਛਿਆਲੀ ਸਾਲ ਦੇ ਲਗਭਗ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ Ravinder Grewal ਦੀ ਹਾਈਟ ਪੰਜ ਫੁੱਟ ਅੱਠ ਇੰਚ ਹੈ। ਜੇ ਇਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਿਤਾ ਦਾ ਨਾਮ ਸਰ ਸਰਦਾਰ ਹਰਬੰਸ ਸਿੰਘ ਗਰੇਵਾਲ ਹੈ, ਜੋ ਕਿ ਸਰਕਾਰੀ ਟੀਚਰ ਰਿਟਾਇਰ ਹੋ ਚੁੱਕੇ ਹਨ। ਇਹਨਾਂ ਦੀ ਮਾਤਾ ਦਾ ਨਾਂ ਸੁਖਜਿੰਦਰ ਕੌਰ ਹੈ। ਇਹਨਾਂ ਦੀ ਇੱਕ ਵੱਡੀ ਭੈਣ ਤੇ ਇੱਕ ਛੋਟਾ ਭਰਾ ਹੈ। ਜੇਕਰ ਇਹਨਾਂ ਦੇ ਵਿਆਹ ਦੀ ਗੱਲ ਕਰੀਏ ਤਾਂ ਇਹਨਾਂ ਦਾ ਵਿਆਹ ਹੋ ਚੁੱਕਾ ਹੈ। ਇਹਨਾਂ ਦੀਆਂ ਦੋ ਬੇਟੀਆਂ ਅਤੇ ਇੱਕ ਬੇਟਾ ਹੈ। ਪਿੱਛੇ ਜਿਹੇ ਹੀ ਇਹਨਾਂ ਦੀ ਇੱਕ ਬੇਟੀ ਸੁਖਮਨੀ ਗਰੇਵਾਲ ਦਾ ਵਿਆਹ ਪੰਜਾਬੀ ਸਿੰਗਰ ਹਿੰਮਤ ਸੰਧੂ ਦੇ ਨਾਲ ਹੋਇਆ। ਜੇ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਪਿੰਡ ਗੁੱਜਰਵਾਲ ਤੋਂ ਹੀ ਦਸਵੀਂ ਜਮਾਤ ਪਾਸ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਰਾਮਗੜ੍ਹੀਆ ਕੋ ਐਜੂਕੇਸ਼ਨ ਸਕੂਲ ਲੁਧਿਆਣਾ ਤੋਂ ਪਲੱਸ ਟੂ ਜਮਾਤ ਪਾਸ ਕੀਤੀ। ਬਾਰ੍ਹਵੀਂ ਤੋਂ ਬਾਅਦ ਇਹਨਾਂ ਨੇ ਖਾਲਸਾ ਕਾਲਜ ਲੁਧਿਆਣਾ ਤੋਂ ਆਪਣੀ ਗ੍ਰੈਜੂਏਸ਼ਨ ਪੂਰੀ ਕੀਤੀ। Ravinder Grewal ਨੂੰ ਬਚਪਨ ਤੋਂ ਹੀ ਸਿੰਗਿੰਗ ਦਾ ਬਹੁਤ ਸ਼ੌਂਕ ਹੈ। ਤੁਹਾਨੂੰ ਦੱਸ ਦਈਏ ਕਿ Ravinder Grewal ਦੀ ਗਾਇਕੀ ਵਿੱਚ ਇੰਨੀ ਰੁਚੀ ਹੋਣ ਕਾਰਨ ਇਹਨਾਂ ਦੇ ਪਿੰਡ ਦੇ ਹੀ ਇੱਕ ਟੀਚਰ ਨੇ ਇਹਨਾਂ ਨੂੰ ਹਾਰਮੋਨੀਅਮ ਗਿਫਟ ਕਰ ਦਿੱਤਾ, ਤਾਂ ਕਿ ਉਹ ਵੱਧ ਤੋਂ ਵੱਧ ਰਿਆਜ਼ ਕਰਕੇ ਆਪਣੀ ਗਾਇਕੀ ਨੂੰ ਹੋਰ ਵੀ ਨਿਖਾਰ ਸਕਣ। Ravinder Grewal ਨੇ ਅੱਜ ਵੀ ਉਹ ਹਾਰਮੋਨੀਅਮ ਸਾਂਭ ਕੇ ਰੱਖਿਆ ਹੈ। ਬਚਪਨ ਵਿੱਚ ਇਹਨਾਂ ਨੂੰ ਕੁਲਦੀਪ ਮਾਣਕ ਦੇ ਗੀਤ ਬਹੁਤ ਚੰਗੇ ਲੱਗਦੇ ਸੀ। ਜਦੋਂ ਇਹਨਾਂ ਦੇ ਨੇੜੇ ਤੇੜੇ ਕਿਸੇ ਪਿੰਡ ਵਿੱਚ ਅਖਾੜਾ ਲੱਗਦਾ ਤਾਂ ਇਹ ਪਹਿਲਾਂ ਹੀ ਉੱਥੇ ਪਹੁੰਚ ਜਾਇਆ ਕਰਦੇ। ਬੇਸ਼ੱਕ ਇਹਨਾਂ ਦੇ ਪਰਿਵਾਰ ਵਿੱਚ ਪਹਿਲਾਂ ਕੋਈ ਸਿੰਗਰ ਨਹੀਂ ਸੀ, ਤਾਂ ਵੀ ਪੂਰੇ ਪਰਿਵਾਰ ਨੇ ਇਹਨਾਂ ਦੀ ਪੂਰੀ ਸਪੋਰਟ ਕੀਤੀ। ਇੱਕ ਵਾਰ ਦੀ ਗੱਲ ਹੈ, Ravinder Grewal ਆਪਣੇ ਇੱਕ ਪਿੰਡ ਕਿਸੇ ਮੇਲੇ 'ਤੇ ਗਾ ਰਿਹਾ ਸੀ, ਜਿੱਥੇ ਉਹਨਾਂ ਦੀ ਆਵਾਜ਼ ਜਗਦੇਵ ਸਿੰਘ ਜੱਸੋਵਾਲ ਨੇ ਸੁਣੀ। ਉਹ Ravinder Grewal ਦੀ ਆਵਾਜ਼ ਤੋਂ ਇੰਨਾ ਪ੍ਰਭਾਵਿਤ ਹੋਏ, ਉਸ ਤੋਂ ਬਾਅਦ ਉਹਨਾਂ ਨੇ ਮਿਊਜ਼ਿਕ ਕਰੀਅਰ ਵਿੱਚ ਇਹਨਾਂ ਦਾ ਬਹੁਤ ਸਾਥ ਦਿੱਤਾ। ਤੁਹਾਨੂੰ ਦੱਸ ਦਈਏ ਕਿ ਜਗਦੇਵ ਸਿੰਘ ਜੱਸੋਵਾਲ ਉਸ ਸਮੇਂ ਪੰਜਾਬ ਵਿੱਚ ਸੱਭਿਆਚਾਰਕ ਮੇਲੇ ਕਰਾਉਂਦੇ ਰਹਿੰਦੇ ਸੀ। ਸੋ ਇੱਦਾਂ ਇਹਨਾਂ ਨੂੰ ਪ੍ਰੋਫੈਸਰ ਮੋਹਨ ਸਿੰਘ ਮੇਲੇ 'ਤੇ ਗਾਉਣ ਦਾ ਮੌਕਾ ਮਿਲਿਆ।
ਉਸ ਸਮੇਂ ਮੇਲੇ ਵਿੱਚ ਫਾਈਨ ਟਾਊਨ ਮਿਊਜ਼ਿਕ ਦੇ ਮਾਲਕ ਰਜਿੰਦਰ ਸਿੰਘ ਨੇ ਇਹਨਾਂ ਦੀ ਆਵਾਜ਼ ਸੁਣੀ, ਜਿਸ ਤੋਂ ਬਾਅਦ ਉਹਨਾਂ ਨੇ Ravinder Grewal ਨੂੰ ਗਾਣਾ ਰਿਲੀਜ਼ ਕਰਨ ਬਾਰੇ ਪੁੱਛਿਆ ਤੇ ਉਹਨਾਂ ਨੇ ਹਾਂ ਕਰ ਦਿੱਤੀ। ਸੋ ਇਸ ਤਰ੍ਹਾਂ ਫਰਵਰੀ ਮਹੀਨੇ ਸਾਲ ਉੱਨੀ ਸੌ ਪਚਾਨਵੇਂ ਵਿੱਚ ਇਹਨਾਂ ਦੀ ਪਹਿਲੀ ਮਿਊਜ਼ਿਕ ਐਲਬਮ ਰਿਲੀਜ਼ ਹੋਈ, ਜਿਸ ਦਾ ਨਾਮ ਹੈ ਪੜ੍ਹਨ ਨਾਨਕੇ ਲਾਤੀ। ਉਹਨਾਂ ਦੀ ਇਹ ਪਹਿਲੀ ਐਲਬਮ ਹੀ ਬਹੁਤ ਹਿੱਟ ਰਹੀ। ਫਿਰ ਇਹਨਾਂ ਕੋਲ ਬਹੁਤ ਸਾਰੇ ਲਾਈਵ ਪ੍ਰੋਗਰਾਮ ਆਉਣ ਲੱਗ ਪਏ ਸਨ। ਫਿਰ ਇਹਨਾਂ ਨੇ ਬਹੁਤ ਸਾਰੇ ਸਿੰਗਲ ਟਰੈਕ ਮਿਊਜ਼ਿਕ ਟੇਪਾਂ ਰਿਲੀਜ਼ ਕੀਤੀਆਂ। ਜੇਕਰ ਇਹਨਾਂ ਦੇ ਕੁਝ ਹਿੱਟ ਗੀਤਾਂ ਦੀ ਗੱਲ ਕਰੀਏ ਤਾਂ ਜੱਟ ਦੀ ਸ਼ਰਾਬ ਲਲਕਾਰੇ ਮਾਰਦੀ, ਟੇਢੀ ਪੱਗ ਵਾਲਿਆ, ਪ੍ਰਣਾਮ ਸ਼ਹੀਦਾਂ ਨੂੰ, ਦਾ ਫਾਰਮਰ ਇਹਨਾਂ ਦੇ ਸੁਪਰ ਹਿੱਟ ਗੀਤ ਹਨ। ਸਾਲ ਦੋ ਹਜ਼ਾਰ ਬਾਰਾਂ ਵਿੱਚ ਇਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਵਿੱਚ ਪੈਰ ਧਰਿਆ। ਇਹਨਾਂ ਦੀ ਸਭ ਤੋਂ ਪਹਿਲੀ ਫਿਲਮ ਦਾ ਨਾਮ ਰੌਲਾ ਪੈ ਗਿਆ, ਜੋ ਕਿ ਬਹੁਤ ਮਸ਼ਹੂਰ ਰਹੀ। ਲੋਕਾਂ ਨੇ ਇਹਨਾਂ ਦੀ ਗਾਇਕੀ ਦੇ ਨਾਲ ਨਾਲ ਐਕਟਿੰਗ ਨੂੰ ਵੀ ਬਹੁਤ ਪਸੰਦ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਵਿੱਚ ਕੰਮ ਕੀਤਾ। ਜੇਕਰ ਇਹਨਾਂ ਦੇ ਸ਼ੌਂਕ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਕਿਤਾਬਾਂ ਪੜ੍ਹਨ ਦਾ, ਘੋੜਸਵਾਰੀ, ਕਬੂਤਰ ਰੱਖਣ ਦਾ ਬਹੁਤ ਸ਼ੌਂਕ ਹੈ। ਜਾਨਵਰਾਂ ਨਾਲ ਇਹਨਾਂ ਦਾ ਕਾਫੀ ਮੋਹ ਅਤੇ ਪਿਆਰ ਹੈ। ਇਸੇ ਕਾਰਨ ਇਹਨਾਂ ਨੇ ਆਪਣੇ ਪਿੰਡ ਵਿੱਚ ਫਾਰਮ ਹਾਊਸ ਬਣਾ ਰੱਖਿਆ ਹੈ। ਸਭ ਤੋਂ ਵੱਡੀ ਅਤੇ ਜ਼ਰੂਰੀ ਗੱਲ ਇਹਨਾਂ ਦੇ ਸਰੀਰ ਦੀ ਫਿਟਨੈਸ। ਅੱਜ ਛਿਆਲੀ ਸਾਲ ਦੇ ਹੋ ਕੇ ਵੀ ਇਹ ਇੰਨਾ ਫਿੱਟ ਕਿਵੇਂ ਹਨ? ਤੁਹਾਨੂੰ ਦੱਸ ਦਈਏ, Ravinder Grewal ਹਰ ਰੋਜ਼ ਸੁਬਾਹ ਸੈਰ ਕਰਨ ਜਾਂਦੇ ਹਨ, ਜਿੰਮ ਵਿੱਚ ਵਰਕਆਊਟ ਕਰਦੇ ਹਨ। ਸੋ ਇਹ ਸੀ Ravinder Grewal ਦੀ Biography. ਸੋ ਤੁਹਾਨੂੰ ਇਹਨਾਂ ਦਾ ਕਿਹੜਾ ਗੀਤ ਪਸੰਦ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਜਿਹੀਆਂ ਹੋਰ ਵੀਡੀਓ ਵੇਖਣ ਲਈ ਸਾਡੇ YouTube channel Road to Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ।